ਉਹੀ ਚੀਜ਼ ਹੈ, ਉਹਦੇ ਹੀ ਆ ਤੇ ਉਹ ਚੀਜ਼ ਮੇਨ ਹੀ ਪਈ ਆ ਸਾਰਾ ਹਿਸਾਬ ਕਿਤਾਬ ਉਹਦਾ।
ਰਮਨ ਭਾਜੀ, ਰਮਨ ਭਾਜੀ।
ਡਿੱਗਿਆ ਉਹ ਅੱਗੇ ਜਾ ਕੇ ਆ, ਡਰੋਨ ਹੀ ਆ ਭਾਜੀ ਇਹ।
ਇਹ ਦੂਜੇ ਟਾਇਰ ਵਾਲਾ।
ਸਤਿ ਸ਼੍ਰੀ ਅਕਾਲ। ਹੁਕਮ ਹੁਕਮ ਕੌਣ ਸਾਹਿਬ ਬੋਲਦੇ ਜੀ? ਜਲਦੀ ਬੋਲਿਓ। ਹੁਕਮ ਭਾਜੀ, ਜਲਦੀ ਬੋਲੋ।
ਹੈਲੋ।
ਮਨਿੰਦਰ ਸਿੰਘ ਜੀ। ਤੇ ਸਵੇਰੇ 5 ਵਜੇ ਦੇ ਕਰੀਬ ਕਰੀਬ ਬੜਾ ਵੱਡਾ ਧਮਾਕਾ ਪਿਆ ਧਮਾਕਾ ਪੈਣ ਤੋਂ ਬਾਅਦ ਮੈਂ ਵੀ ਉੱਠਿਆ।
ਜੀ।
ਉੱਠ ਕੇ ਮੈਨੂੰ ਕਿਸੇ ਭਈਏ ਨੇ ਫੋਨ ਕੀਤਾ ਜੀ, ਇੱਥੇ ਕੋਈ ਮਤਲਬ ਬੰਬ ਡਿੱਗ ਪਿਆ ਤੇ ਬੜਾ ਉਹਦਾ ਧੂੰਆਂ ਜਿਹਾ ਹੋਇਆ। ਤੇ ਮੈਂ ਜਿਸ ਵੇਲੇ ਆਇਆ ਤੇ ਦੇਖਿਆ ਤੇ ਉਧਰ ਰੋਡ ਰਾਡ ਤੇ ਦੇਖਿਆ, ਕੁਛ ਨਹੀਂ ਦਿਸਿਆ। ਤੇ ਸਵੇਰੇ ਫਿਰ ਕੋਈ 8 ਕੁ ਵਜੇ ਦੇ ਕਰੀਬ ਕਰੀਬ ਸਾਡੇ ਪਿੰਡ ਦੇ ਮੁੰਡੇ ਪਾਣੀ ਲਾਉਣ ਆਏ ਆ। ਪਾਣੀ ਲਾਉਣ ਆਇਆ ਨੇ ਦੇਖਿਆ ਤੇ ਉਹ ਕੁੱਪ ਦੇ ਲਾਗੇ ਥੋੜਾ ਸਮਾਨ ਪਿਆ ਸੀ। ਉੱਥੋਂ ਅੱਗੇ ਨੂੰ ਤੁਰੇ ਆ ਤੇ ਅੱਗੇ ਬੜੀ ਵੱਡੀ ਮੋਬਾਈਲ ਪਈ ਪਈ ਆ। ਤੇ ਉਸ ਤੋਂ ਬਾਅਦ ਫਿਰ ਮੈਂ SHO Bullowal Maninder Singh ਨੂੰ ਫੋਨ ਕੀਤਾ। ਉਹਨੇ ਕਿਹਾ ਆਪਾਂ ਹੁਣੇ ਆ ਰਹੇ ਹਾਂ। ਫਿਰ ਉਹਨਾਂ ਨੇ ਇਹ ਤੇ ਮੈਨੂੰ ਪਤਾ ਕੀ ਚੀਜ਼ ਹੈਗੀ, ਇਦਾਂ ਨਾਮਾਂ ਦਾ ਨਹੀਂ ਮੈਨੂੰ ਪਤਾ।
ਮਿਜ਼ਾਈਲ ਹੈ ਕਿ ਡਰੋਨ ਲੱਗ ਰਿਹਾ ਇਸ ਪਾਸੇ? ਚੱਲ ਰਹੀ ਆ?
ਚੱਲ ਰਿਹਾ ਕੁਝ?
ਚੱਲ ਰਿਹਾ ਵੀ ਦੱਸਦੇ ਆ ਵੀ ਕੈਮਰੇ ਵਿੱਚ ਚੱਲ ਰਿਹਾ।
ਨਹੀਂ, ਟਾਈਮਰ ਵਗੈਰਾ ਵੀ ਚੱਲਦੇ?
ਤੇ ਚੱਲ ਰਿਹਾ ਦੱਸਦੇ ਆ ਜੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ? ਠੀਕ ਠਾਕ ਹੈ ਜੀ?
ਨੁਕਸਾਨ ਕੋਈ ਨਹੀਂ ਹੋਇਆ ਜੀ। ਮਤਲਬ ਖੇਤਾਂ ਵਿੱਚ ਡਿੱਗਣ ਨਾਲ ਕੋਈ ਨੁਕਸਾਨ ਨਹੀਂ ਹੋਇਆ। ਜੇ ਕਿਸੇ ਪਿੰਡ 'ਚ ਡਿੱਗ ਪੈਂਦੀ ਤਾਂ ਪਿੰਡ ਦਾ ਤਬਾਹ ਹੋ ਜਾਣਾ ਸੀਗਾ ਜੀ।
ਫੌਜ ਵੀ ਪਹੁੰਚੀ ਹੈ ਮੌਕੇ ਤੇ?
ਫੌਜ ਵੀ ਦੇ ਵੀ ਪਹੁੰਚ ਗਏ ਜੀ ਬੰਦੇ।
ਕਰ ਰਹੇ ਨੇ ਡਿਫਿਊਜ਼
ਆ ਕਰ ਰਹੇ ਆ ਸਾਰੇ, ਉਹਨੂੰ ਕੰਟਰੋਲ ਵਿੱਚ ਕਰ ਰਹੇ ਆ ਜੀ।
ਪਿੰਡ ਵਾਲਾ ਪੂਰਾ ਸਹਿਯੋਗ ਦੇ ਰਹੇ ਨੇ?
ਪੂਰਾ ਸਹਿਯੋਗ ਦੇ ਰਿਹਾ ਜੀ, ਸਾਰੇ ਇਲਾਕੇ ਦਾ ਸਹਿਯੋਗ ਆ, ਪੂਰੇ ਪੰਜਾਬ ਦਾ ਸਹਿਯੋਗ ਆ ਜੀ। ਤੇ।